ਦੁਖੀ ਆਂ ਜਾਂ ਸੁਖੀ ਆਂ, ਦੋ ਚੀਜ਼ਾਂ ਨੇ, ਜਾਂ ਦੁਖੀ ਆਂ ਜਾਂ ਸੁਖੀ ਆਂ। ਮਨਾਂ 'ਚ ਝਾਤੀ ਮਾਰੋ ਵੀ ਦੁਖੀਆਂ 'ਚ ਗਿਣਤੀ ਕਰੀਏ ਕਿ ਸੁਖੀਆਂ 'ਚ ਕਰੀਏ, ਵੀ ਦੁਖੀ ਕਿ ਸੁਖੀ, ਦੁਖੀ ਜਾਂ ਸੁਖੀ, ਗਿਣਤੀ ਹੋਣੀ ਹੈ ਜਾਂ ਸੁਖੀਆਂ 'ਚ ਜਾਂ ਦੁਖੀਆਂ 'ਚ। ਤੇ ਜੇ ਤੁਸੀਂ ਕਹੋਗੇ ਵੀ ਦੁਖੀ ਅਸੀਂ ਪੈਸੇ ਕਰਕੇ ਆ, ਲੋਕ ਤੰਗ ਕਰਦੇ ਨੇ, ਪੈਸਾ ਘੱਟ ਹੈ, ਘਰ ਜੇ ਨਹੀਂ ਬਣਿਆ ਤਾਂ ਦੁਖੀ ਆ, ਜਾਂ ਜਿਹੜਾ ਵੀ ਤੁਸੀਂ ਕਾਰਨ ਦੱਸੋਗੇ ਵੀ ਮੈਂ ਦੁਖੀ ਆ, ਮੈਂ ਦੁਖੀ ਆ, ਆਹ ਕਾਰਨ ਹੈ, ਕਿਹੜਾ ਵੀ ਤੁਸੀਂ ਕਾਰਨ ਦੱਸੋਗੇ, ਉਹ ਸਾਰੇ ਕਾਰਨ ਤੇਰੇ ਦੁਖੀ ਹੋਣ ਦੇ ਗਲਤ ਹਨ। ਜਿਹੜਾ ਵੀ ਕਾਰਨ ਦੱਸੇਗਾ ਵੀ ਮੇਰੇ ਬੱਚਾ ਹੈ ਨਹੀਂ ਮੈਂ ਤਾਂ ਦੁਖੀ ਹਾਂ, ਪਰ ਵਿਦੇਸ਼ਾਂ ਦੇ ਵਿੱਚ ਹਜ਼ਾਰਾਂ ਲੋਕ ਇਦਾਂ ਦੇ ਨੇ, ਲੱਖਾਂ ਕਰੋੜਾਂ ਲੋਕ ਇਦਾਂ ਦੇ ਨੇ ਜਿਹੜੇ ਬੱਚੇ ਪੈਦਾ ਹੀ ਨਹੀਂ ਕਰਦੇ, ਕਹਿੰਦੇ ਸਾਨੂੰ ਬੱਚਾ ਚਾਹੀਦਾ ਹੀ ਨਹੀਂ। ਔਰ ਤੈਨੂੰ ਇਦਾਂ ਦੇ ਲੋਕ ਵੀ ਵਿਖਾ ਦਿਆਂਗੇ ਜਿਨ੍ਹਾਂ ਕੋਲੇ ਬੱਚੇ ਹੈ ਨਹੀਂ, ਪਰ ਉਹ ਸੁਖੀ ਨੇ, ਖੁਸ਼ ਨੇ, ਆਪਣੀ ਜ਼ਿੰਦਗੀ 'ਚ ਮਸਤ ਨੇ। ਜੇ ਤੂੰ ਕਾਰਨ ਦੱਸੇਂਗਾ ਵੀ ਮੇਰੇ ਕੋਲੇ ਪੈਸਾ ਹੈ ਨਹੀਂ, ਤੈਨੂੰ ਇਦਾਂ ਦੇ ਵਿਖਾ ਦਿਆਂਗੇ ਕਈਆਂ ਕੋਲ ਪੈਸਾ ਹੈ ਨਹੀਂ, ਤੇਰੇ ਤੋਂ ਬਿਲਕੁਲ ਹੀ ਥੱਲੇ ਹੈ। ਜੇ ਤੂੰ ਪੰਜ ਸੌ ਕਮਾਨਾ ਹੈ ਜਾਂ ਤਿੰਨ ਸੌ ਕਮਾਨਾ ਹੈ, ਉਹ ਤੇ ਸੌ ਵੀ ਨਹੀਂ ਕਮਾਉਂਦਾ, ਪਰ ਉਹ ਖੁਸ਼ ਹੈ। ਇਹਦਾ ਤੇਰਾ ਮਤਲਬ ਪੈਸੇ ਵਾਲਾ ਕਾਰਨ ਵੀ ਤੇਰਾ ਬੋਲੋ ਠੀਕ ਨਹੀਂ ਹੈ। ਜੇ ਤੂੰ ਇਹ ਕਾਰਨ ਦੇਂਗਾ ਮੈਂ ਤਾਂ ਦੁਖੀ ਹਾਂ, ਲੋਕ ਮੈਨੂੰ ਆਹ ਗੱਲਾਂ ਕਰਦੇ ਨੇ, ਐਂ ਕਹਿੰਦੇ ਨੇ, ਫਿਰ ਤੈਨੂੰ ਉਹ ਵਿਖਾ ਦਿੰਨੇ ਆ ਜਿਨ੍ਹਾਂ ਨੂੰ ਸਾਰੀ ਦੁਨੀਆ ਹੀ ਮਾੜਾ ਕਹਿੰਦੀ ਹੈ, ਫਿਰ ਵੀ ਖੁਸ਼ ਨੇ, ਫਿਰ ਵੀ ਖੁਸ਼ ਨੇ। ਤੇਰਾ ਇਹ ਕਾਰਨ ਵੀ ਸਹੀ ਨਹੀਂ। ਜਿਹੜਾ ਵੀ ਤੂੰ ਦੁਖੀ ਹੋਣ ਦਾ ਕਾਰਨ ਦੇਂਗਾ ਵੀ ਆਹ ਕਾਰਨ ਹੈ ਮੈਂ ਤਾਂ ਦੁਖੀ ਹਾਂ, ਯਾਦ ਰੱਖੋ। ਹੁਣ ਜੇ ਤੁਸੀਂ ਸੁਖੀ ਹੋਣ ਦੇ ਕਾਰਨ ਦਿਓ ਮੈਨੂੰ ਵੀ ਸੁਖੀ ਹੋਣ ਦੀ ਕਾਰਨ ਦੱਸੋ ਵੀ ਸੁਖੀ ਕਿਵੇਂ ਆ, ਜਿਹੜੇ ਬੰਦੇ ਤੁਹਾਡੇ 'ਚ ਪੁੱਛ ਲੈਂਦੇ ਆ ਵੀ ਸੁਖੀ ਕਿਵੇਂ ਆ, ਦੱਸ। ਮੇਰਾ ਵਿਆਹ ਹੋਇਆ, ਵਿਆਹੇ ਤੇ ਸਾਰੇ ਹੀ ਨੇ, ਤੂੰ ਸੁਖੀ ਹੈ, ਬਾਕੀ ਵਿਆਹੇ ਸੁਖੀ ਨਹੀਂ ਹਨ। ਅੱਛਾ, ਜੇ ਤੂੰ ਕਾਰਨ ਦੱਸੇਗਾ ਸੁਖੀ ਹੋਣ ਦਾ ਵੀ ਇਹ ਕਾਰਨ ਹੈ ਕਿ ਮੈਂ ਮੇਰਾ ਘਰ ਬਣ ਗਿਆ, ਫਿਰ ਤੈਨੂੰ ਇਦਾਂ ਦੇ ਬੜੇ ਵਿਖਾ ਦੇਣਾ ਜਿਨ੍ਹਾਂ ਦੇ ਘਰ ਤੇਰੇ ਤੋਂ ਕਿਤੇ ਵੱਡੇ ਵੱਡੇ ਨੇ, ਪਰ ਉਹ ਸੁਖੀ ਨਹੀਂ ਹਨ। ਜੇ ਤੂੰ ਸੁਖੀ ਹੋਣ ਦਾ ਕਾਰਨ ਇਹ ਦੇਂਗਾ ਮੇਰੇ ਬੱਚੇ ਨੇ, ਪੁੱਤ ਪੋਤੇ ਨੇ, ਫਿਰ ਕਈਆਂ ਦੇ ਪੁੱਤ ਪੋਤੇ ਬੱਚੇ ਤੇਰੇ ਤੋਂ ਵੀ ਜ਼ਿਆਦਾ ਨੇ, ਉਹ ਵੀ ਸੁਖੀ ਨਹੀਂ ਹੈਗੇ। ਹੁਣ ਇੱਕ ਗੱਲ ਪੱਕੀ ਚੇਤਾ ਕਰ ਲਓ, ਜਿੰਨੇ ਦੁਖੀ ਆ ਜਾਂ ਜਿੰਨੇ ਸੁਖੀ ਆ, ਇਹ ਬਾਹਰਲੇ ਮਟੀਰੀਅਲ ਕਰਕੇ, ਧੀਆਂ ਪੁੱਤਾਂ ਕਰਕੇ, ਘਰ ਕਰਕੇ, ਗੱਡੀਆਂ ਕਰਕੇ, ਪੈਸੇ ਕਰਕੇ ਨਾ ਅਸੀਂ ਦੁਖੀ ਆ, ਪੈਸੇ ਕਰਕੇ ਨਾ ਅਸੀਂ ਸੁਖੀ ਆ।
ਪੈਸੇ ਕਰਕੇ, ਬੱਚਿਆਂ ਕਰਕੇ, ਪ੍ਰਾਪਰਟੀਆਂ ਕਰਕੇ, ਘਰ ਕਰਕੇ ਨਾ ਅਸੀਂ ਸੁਖੀ ਹਾਂ, ਨਾ ਇਹਨਾਂ ਦੇ ਆਉਣ ਨਾਲ ਸੁੱਖ ਮਿਲਦਾ ਤੇ ਨਾ ਇਹਨਾਂ ਦੇ ਜਾਣ ਨਾਲ ਦੁੱਖ ਮਿਲਦਾ। ਫਿਰ ਸੁੱਖ ਦੁੱਖ ਕਿੱਥੇ ਹੈ? ਸੁੱਖ ਦੁੱਖ ਬੰਦੇ ਦੀ ਸੋਚ ਤੇ ਡਿਪੈਂਡ ਕਰਦਾ। ਸੁੱਖ ਦੁੱਖ ਬੰਦੇ ਦੀ ਸੋਚ ਤੇ ਡਿਪੈਂਡ ਕਰਦਾ। ਸੋਚਦਾ ਕਿਵੇਂ ਹੈ, ਤੇਰੇ ਸੋਚਣ ਦਾ ਪੈਟਰਨ ਕਿਵੇਂ ਦਾ, ਕੜੀ ਨਾਲ ਕੜੀ ਕਿਵੇਂ ਜੋੜਦਾ। ਤੇਰੇ ਦਿਮਾਗ ਵਿੱਚ ਨਾ ਜਿਵੇਂ ਫੁਰਨੇ ਆਉਂਦੇ ਨੇ, ਇੱਕ ਫੁਰਨਾ ਫਿਰ ਉਹਦੇ ਮਗਰ ਦੂਜਾ ਫੁਰਨਾ, ਫਿਰ ਤੀਸਰਾ ਫੁਰਨਾ, ਫਿਰ ਚੌਥਾ ਫੁਰਨਾ, ਥਾਟ ਪਿੱਛੇ ਥਾਟ, ਥਾਟ ਪਿੱਛੇ ਥਾਟ ਚੱਲਦੇ ਨੇ, ਲਾਈਨ 'ਚ ਚੱਲਦੇ ਨੇ ਸਾਰੇ। ਪੈਟਰਨ ਹੁੰਦਾ। ਕੁਛ ਬੰਦੇ ਸੋਚਣ ਦਾ ਪੈਟਰਨ ਨੈਗੇਟਿਵ ਹੈ, ਕੁਛ ਬੰਦਿਆਂ ਦੇ ਸੋਚਣ ਦਾ ਪੈਟਰਨ ਪੋਜ਼ਿਟਿਵ ਹੈ। ਕੁਛ ਬੰਦਿਆਂ ਦੇ ਸੋਚਣ ਦਾ ਪੈਟਰਨ ਇਦਾਂ ਦਾ ਜਿਹਦੇ 'ਚ ਉਹ ਸੁਖੀ ਰਹਿੰਦੇ ਨੇ, ਕੁਛ ਬੰਦਿਆਂ ਦੇ ਸੋਚਣ ਦਾ ਪੈਟਰਨ ਇਦਾਂ ਦਾ ਜਿਹਦੇ ਵਿੱਚ ਉਹ ਹਮੇਸ਼ਾ ਦੁਖੀ ਹੀ ਰਹਿੰਦੇ ਹਨ। ਸੋਚਣ ਦਾ ਪੈਟਰਨ ਹੈ ਇਹ, ਸੋਚ ਹੈ, ਸੋਚ ਹੈ ਆਪਣੀ। ਹੁਣ ਪਰਵਰਿਸ਼ ਕਿੱਦਾਂ ਕੀਤੀ ਗਈ ਹੈ, ਪਾਲਿਆ ਕਿਵੇਂ ਗਿਆ, ਸੋਚਿਆ ਸੋਚਦਾ ਕਿਵੇਂ ਹੈ ਤੂੰ, ਤੇਰਾ ਸ਼ੁਰੂ ਤੋਂ ਲੈ ਕੇ ਸੋਚਣ ਦਾ ਸੁਭਾਅ ਕਿਵੇਂ ਦਾ, ਕਿਵੇਂ ਸੋਚਦਾ। ਤੁਹਾਨੂੰ ਇਹ ਚੀਜ਼ ਨੈਗੇਟਿਵ ਤੇ ਪੋਜ਼ਿਟਿਵ ਕਰਦੀ ਹੈ। ਮੇਰਾ ਤਜਰਬਾ ਹੈ, ਜਿਹੜਾ ਬੰਦਾ ਨੈਗੇਟਿਵ ਸੀ, ਸੋਚਣ ਦਾ ਪੈਟਰਨ ਗਲਤ ਸੀ, ਗਰੀਬੀ ਵਿੱਚ ਸੀ, ਅੱਜ ਅਮਰੀਕਾ ਦੇ ਵਿੱਚ ਸੈਟਲ ਹੋ ਗਏ, ਦਸ ਵੀਹ ਤੀਹ ਟਰੱਕ ਨੇ, ਕਾਰੋਬਾਰ ਨੇ, ਪਰ ਸੁਖੀ ਨਹੀਂ ਹੋਏ ਕਿਉਂਕਿ ਸੋਚਣ ਦਾ ਪੈਟਰਨ ਨਹੀਂ ਬਦਲਿਆ। ਗੱਡੀਆਂ ਨਹੀਂ ਬਦਲਣੀਆਂ, ਦੇਸ਼ ਨਹੀਂ ਬਦਲਣੇ, ਤੁਸੀਂ ਸੋਚਣ ਦਾ ਪੈਟਰਨ ਬਦਲਣਾ ਹੈ। ਟੈਕਨੀਕ ਬਦਲੋ, ਸੋਚਦਾ ਕਿਵੇਂ ਹੈ, ਤੈਨੂੰ ਕੀ ਲੱਗਦਾ? ਤੁਸੀਂ ਤਜਰਬਾ ਕਰੋ। ਦੁਖੀ ਸੀ, ਗੱਡੀ ਨਹੀਂ ਹੈਗੀ, ਗੱਡੀ ਆ ਗਈ, ਹੁਣ ਸੁਖੀ। ਸਾਲ ਕੁ ਹੋ ਗਿਆ, ਗੱਡੀ ਹੁਣ ਤਾਂ ਹੈਗੀ, ਹੁਣ ਸੁਖੀ ਹੋ ਗਿਆ। ਫੇਰ ਸੋਚਣ ਦਾ ਪੈਟਰਨ ਉੱਥੇ ਹੀ। ਬੱਚਾ ਹੈ ਨਹੀਂ ਨਾ, ਬੱਚਾ ਹੋ ਗਿਆ, ਹੁਣ ਦੋ ਸਾਲ ਦਾ ਹੋ ਗਿਆ, ਹੁਣ ਖੁਸ਼ ਹੋ ਗਿਆ ਤੂੰ। ਸੋਚਣ ਦਾ ਪੈਟਰਨ ਹੀ ਮਾੜਾ। ਕੀ ਕਰੋਗੇ ਤੁਸੀਂ? ਭਰਾਵੋ ਭੈਣੋ, ਮਸਲਾ ਮਹਿਲਾਂ ਦਾ ਜਾਂ ਕੰਡਿਆਂ ਦਾ ਨਹੀਂ, ਮਸਲਾ ਇਹ ਹੈ ਉਹਨਾਂ ਤੇ ਬੈਠਾ ਕੌਣ ਹੈ, ਉੱਥੇ ਪਿਆ ਕੌਣ ਹੈ। ਮੈਨੂੰ ਅੱਜ ਇੱਕ ਬਾਪੂ ਜੀ ਸਾਡੇ ਆਏ, ਸਾਡੇ ਟਰਸਟੀ ਮੰਗਟ ਜੀ ਹਨ, ਉਹਨਾਂ ਦੇ ਫਾਦਰ ਸਾਹਿਬ। ਮੈਨੂੰ ਕਹਿੰਦੇ ਕਹਿੰਦੇ ਤੁਸੀਂ ਗੁਰੂ ਗੋਬਿੰਦ ਸਿੰਘ ਦੀ ਉਮਰ ਵਿੱਚ ਚਲੇ ਗਏ। ਮਤਲਬ ਇਹ ਕਿਹਾ ਮੈਨੂੰ। ਮੈਂ ਕਿਹਾ ਗੁਰੂ ਗੋਬਿੰਦ ਸਿੰਘ ਦੀ ਉਮਰ 'ਚ ਕਿਵੇਂ ਕਹਿ ਰਹੇ ਨੇ ਬਾਪੂ ਜੀ? ਇਕਤਾਲੀ ਸਾਲ ਨੌ ਮਹੀਨੇ।
ਜਦੋਂ ਉਹਨਾਂ ਨੇ ਉਹ ਲਾਈਨ ਬੋਲੀ ਨਾ ਵੀ ਉਮਰ ਤੁਹਾਡੀ ਵੀ ਹੁਣ ਓਨੀ ਕੁ ਹੋ ਗਈ, ਤੇ ਮੈਂ ਇੱਕਦਮ ਮੇਰੇ ਦਿਮਾਗ 'ਚ ਆਇਆ, ਕਦੇ ਕਈ ਵਾਰੀ ਕਈ ਚੀਜ਼ਾਂ ਅਸੀਂ ਸੋਚਦੇ ਨਹੀਂ ਹੁੰਦੇ, ਤੇ ਮੈਂ ਸੋਚ ਰਿਹਾ ਵੀ ਜਿਸ ਉਮਰ ਵਿੱਚ ਹੁਣ ਮੈਂ ਆ, ਇਸ ਉਮਰ ਵਿੱਚ ਸੱਚੇ ਪਾਤਸ਼ਾਹ ਦੁਨੀਆ ਚੋਂ ਚਲੇ ਗਏ ਸੀ। ਇੰਨੀ ਉਮਰ, ਇੰਨੀ ਉਮਰ ਸੀ ਜਿੰਨੀ ਇਸ ਵੇਲੇ ਮੇਰੀ ਉਮਰ ਹੈ, ਇੰਨੀ ਉਮਰ ਭੋਗੀ ਗੁਰੂ ਗੋਬਿੰਦ ਸਿੰਘ। ਕਿੱਡੀ ਕੁ ਉਮਰ ਹੈ ਦੱਸੋ? ਇਕਤਾਲੀ ਸਾਲ ਕੀ ਉਮਰ ਹੈ? ਕਿੰਨੀ ਛੋਟੀ ਉਮਰ ਦੇ ਵਿੱਚ ਦਸ਼ਮੇਸ਼ ਪਿਤਾ ਸੰਸਾਰ ਚੋਂ ਗਏ। ਤੇ ਮੈਂ ਸੋਚ ਰਿਹਾ ਸੀ ਵੀ ਵੇਖੋ ਸੋਚਣ ਦਾ ਪੈਟਰਨ ਕਿਵੇਂ ਦੀ ਸੋਚ, ਕਿ ਬਚਪਨ ਤੋਂ ਲੈ ਕੇ ਪੋਜ਼ਿਟਿਵ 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 ਪੋਜ਼ਿਟਿਵ। ਤੇ ਇੱਕ ਤਾਂ ਇੱਕ ਤਾਂ ਇਹਦੇ ਵਿੱਚ ਵਿੱਚ ਹੀ ਇੰਨੀ ਉਮਰ ਦੇ ਵਿੱਚ ਵਿੱਚ ਹੀ ਮਹਿਲ ਵੀ ਆ ਗਏ, ਇੰਨੀ ਕੁ ਉਮਰ ਦੇ ਵਿੱਚ ਵੀ ਜੰਗਾਂ ਵੀ ਤੇਰਾਂ ਚੌਦਾਂ ਆ ਗਈਆਂ, ਇੰਨੀ ਉਮਰ ਦੇ ਵਿੱਚ ਤੇਰਾਂ ਜੰਗਾਂ ਵੀ ਆਉਂਦੀ ਆਉਂਦੀਆਂ, ਇੰਨੀ ਉਮਰ ਦੇ ਵਿੱਚ ਅਨੰਦਪੁਰ ਵਸਦਾ ਵੀ ਹੈ, ਇੰਨੀ ਉਮਰ ਦੇ ਵਿੱਚ ਅਨੰਦਪੁਰ ਸਾਹਿਬ ਛੱਡਣਾ ਵੀ ਪੈਂਦਾ, ਇੰਨੀ ਉਮਰ ਦੇ ਵਿੱਚ ਬੱਚੇ ਵੀ ਹੁੰਦੇ ਆ, ਵਿਆਹ ਵੀ ਹੁੰਦਾ, ਇੰਨੀ ਉਮਰ ਦੇ ਵਿੱਚ ਸਤਾਰਾਂ ਸਾਲ ਦਾ ਅਜੀਤ ਸਿੰਘ, ਅਠਾਰਾਂ ਸਾਲ ਦਾ, ਚੌਦਾਂ ਸਾਲ ਦਾ ਜੋਰਾਵਰ ਸਿੰਘ, ਜੁਝਾਰ ਸਿੰਘ, ਫਤਿਹ ਸਿੰਘ, ਇਹ ਸਭ ਚਲੇ ਵੀ ਗਏ। ਇੰਨੀ ਉਮਰ 'ਚ ਇਕਤਾਲੀ ਸਾਲ ਨੌ ਮਹੀਨੇ, ਬਿਆਲੀ ਦੇ ਪੂਰੇ ਨਹੀਂ ਹੋਏ, ਬਿਆਲੀ ਸਾਲ ਦੇ ਪੂਰੇ ਨਹੀਂ ਹੋਏ। ਕਮਾਲ ਦੀ ਗੱਲ ਵੇਖੋ, ਇੰਨੇ ਇੰਨੇ 'ਚ ਸਭ ਕੁਝ ਹੋ ਗਿਆ। ਮੈਂ ਤੇ ਕਿੰਨੀ ਵਾਰੀ ਬੋਲ ਹਟਿਆ ਵੀ ਜੇ ਜਾਪ ਕਰਨਾ ਤੇ ਸ਼ੁਕਰਾਨੇ ਦਾ ਕਰਿਆ ਕਰ, ਸ਼ੁਕਰ ਦਸ ਵਾਰੀ ਦਿਨ ਵਿੱਚ। ਮੈਂ ਤੇ ਉਹਦੇ ਉਹਦੇ ਬੋਲਿਆ ਪਿਛਲੇ ਐਤਵਾਰ ਵੀ, ਇੱਥੇ ਟੈਟੂ ਛਪਾ ਲੈ, ਕਈਆਂ ਨੇ ਛਪਾ ਲਏ ਐ, ਇੱਥੇ ਲਿਖ ਸ਼ੁਕਰਾਨਾ, ਸ਼ੁਕਰਾਨਾ, ਹਰ ਚੀਜ਼ ਲਈ ਸ਼ੁਕਰਾਨਾ ਕਰੋ। ਯਾਰ ਤੁਰਿਆ ਫਿਰਦਾ ਇੰਨਾ ਹੀ ਸ਼ੁਕਰ ਹੈ। ਮੇਰੇ ਨਾਲ ਦੇ ਕਈ ਤੁਰ ਗਏ, ਮੇਰੀ ਉਮਰ 'ਚ ਹੀ ਤੁਰ ਤਰ ਜਾਂਦੇ ਨੇ ਕਈ, ਤੁਰੇ ਫਿਰਦੇ ਆ, ਸ਼ੁਕਰ ਹੈ। ਸ਼ੁਕਰਾਨਾ ਤੁਹਾਨੂੰ ਸ਼ਾਂਤ ਕਰਦਾ ਹੈ, ਉਲਾਮੇ ਤੁਹਾਨੂੰ ਦੁਖੀ ਕਰਦੇ ਨੇ। ਹੁਣ ਪ੍ਰੋਬਲਮ ਇਹ ਹੈ, ਦੀਵਾਨ ਲੰਘਣਾ, ਸ਼ੁਕਰਾਨਾ ਸ਼ੁਕਰੂਨਾ ਸਭ ਭੁੱਲ ਜਾਂਦਾ। ਭੁੱਲੋ ਨਾ, ਹਰ ਥਾਂ ਤੇ ਲਿਖ ਕੇ ਲਾਓ, ਕੰਧ ਤੇ ਲਿਖ ਕੇ ਲਾਓ, ਬਾਥਰੂਮ 'ਚ ਲਿਖ ਕੇ ਲਾ ਲੈ, ਜਿੱਥੇ ਸੌਣਾ, ਜਿੱਥੇ ਬੈੱਡ ਤੇ ਪੈਣਾ, ਹਰ ਥਾਂ ਤੇ ਲਿਖਿਆ ਹੋਵੇ ਸ਼ੁਕਰਾਨਾ। ਜਦੋਂ ਤੈਨੂੰ ਭੁੱਲੇ ਫਿਰ ਚੇਤਾ ਆ ਜਾਏ, ਫਿਰ ਚੇਤਾ ਆ ਜਾਏ, ਫਿਰ ਚੇਤਾ ਆ ਜਾਏ। ਮੈਂ ਭੁੱਲਣਾ ਨਹੀਂ।
ਸ਼ੁਕਰਾਨਾ ਤੁਹਾਨੂੰ ਜੋ ਹੈਗਾ ਉਹ ਵਿਖਾਉਂਦਾ ਹੈ, ਉਲਾਮੇ ਜੋ ਨਹੀਂ ਹੈ ਉਹ ਵਿਖਾਉਂਦੇ ਨੇ। ਉਲਾਂਭਾ ਬੰਦਾ ਜਦੋਂ ਦਿੰਦਾ ਹੈ, ਫਿਰ ਜੋ ਨਹੀਂ ਹੈ ਉਹ ਵੇਖਦਾ। ਸ਼ੁਕਰਾਨਾ ਬੰਦਾ ਜੋ ਹੈਗਾ ਉਹ ਦਿਸਦਾ ਸ਼ੁਕਰਾਨੇ ਨਾਲ। ਸ਼ੁਕਰ ਕਰੋ, ਇੱਕ ਇੱਕ ਚੀਜ਼ ਲਈ ਸ਼ੁਕਰ ਕਰੋ। ਤੁਸੀਂ ਲਿਸਟ ਬਣਾਇਓ, ਤੁਸੀਂ ਕਹਿਣਾ ਇੰਨੀਆਂ ਚੀਜ਼ਾਂ ਨੇ ਓਏ ਮੇਰੇ ਕੋਲ, ਮੈਂ ਜਦੋਂ ਸ਼ੁਕਰਾਨਾ ਕਰਨ ਲੱਗਾ ਤੇ ਬਹੁਤ ਜ਼ਿਆਦਾ ਨੇ, ਬੜਾ ਕੁਝ ਹੈਗਾ ਸਾਡੇ ਕੋਲ। ਆ ਜਿਹੜੀ ਜ਼ਿੰਦਗੀ ਤੁਸੀਂ ਜੀ ਰਹੇ ਹੋ, ਕਈ ਇਦਾਂ ਦੀ ਜ਼ਿੰਦਗੀ ਨੂੰ ਤਰਸਦੇ ਨੇ, ਕਈਆਂ ਦੇ ਕੋਲ ਹੈ ਨਹੀਂ ਇਦਾਂ ਦੀ ਲਾਈਫ ਵੀ। ਪੰਦਰਾਂ ਪੰਦਰਾਂ ਜਣੇ ਇੱਕ ਇੱਕ ਕਮਰੇ ਵਿੱਚ ਰਹਿੰਦੇ ਆ ਭਾਈ, ਇਹੋ ਜਿਹੇ ਵੀ ਟੱਬਰ ਨੇ, ਪੰਦਰਾਂ ਪੰਦਰਾਂ ਜਣੇ ਇੱਕ ਇੱਕ ਕਮਰੇ 'ਚ, ਉਲਾਮੇ ਹੀ ਦੇਈ ਜਾਂਦੇ ਨੇ ਸਾਰੀ ਜ਼ਿੰਦਗੀ। ਇਸ ਕਰਕੇ ਸੋਚਣ ਦਾ ਪੈਟਰਨ ਬਦਲੋ। ਸੋਚ ਤੇਰੀ ਵਿੱਚ ਦੁੱਖ ਹੈ, ਸੋਚ ਤੇਰੀ ਵਿੱਚ ਸੁੱਖ ਹੈ। ਬਾਹਰ ਨਾ ਦੁੱਖ ਹੈ ਨਾ ਸੁੱਖ ਹੈ, ਬਸ ਸੋਚ ਬਦਲੋ। ਮੈਨੂੰ ਇੱਕ ਗੱਲ ਦੱਸੋ, ਇੱਕ ਗੱਡੀ ਹੈ, ਸੇਮ ਬੰਦੇ ਬੈਠੇ ਹੈ, ਇੱਕ ਦੀ ਸੋਚ ਵਿੱਚ ਇਹ ਹੈ ਮੈਂ ਮਾਲਕ ਹਾਂ, ਇੱਕ ਦੀ ਸੋਚ ਵਿੱਚ ਇਹ ਹੈ ਮੈਂ ਡਰਾਈਵਰ ਹਾਂ। ਖੇਡ ਸਾਰੀ ਗੱਡੀ ਦੇ ਵਿੱਚ ਤੇ ਫੀਲ ਸੇਮ ਹੀ ਹੈ, ਏਸੀ ਵੀ ਸੇਮ ਹੈ, ਗੱਡੀ ਵੀ ਸੇਮ ਹੈ, ਪਰ ਇੱਕ ਦੇ ਦਿਮਾਗ 'ਚ ਕੀ ਚੱਲ ਰਿਹਾ, ਮੈਂ ਮਾਲਕ ਹਾਂ, ਇੱਕ ਦੇ ਦਿਮਾਗ 'ਚ ਆ ਰਿਹਾ ਵੀ ਮੈਂ ਡਰਾਈਵਰ ਹਾਂ ਜਾਂ ਮੈਂ ਨੌਕਰ ਹਾਂ। ਬਸ ਆਹ ਗੱਲ ਦਿਮਾਗ 'ਚ ਆ ਗਈ, ਫੀਲ ਬਦਲ ਗਈ। ਗੱਡੀ ਸੇਮ ਹੈ, ਸੀਟ ਸੀਟਾਂ ਸੇਮ ਨੇ, ਸਭ ਕੁਝ ਸੇਮ ਹੁੰਦਾ, ਬਸ ਸੋਚ ਦੀ ਖੇਡ ਹੈ ਸਾਰੀ। ਸੋਚ ਬਦਲੋ, ਸੋਚ ਬਦਲੋ, ਕੋਈ ਫਰਕ ਨਹੀਂ ਪੈਂਦਾ। ਮੇਰਾ ਘਰ ਹੈ, ਮੇਰੇ ਨਾਮ ਹੈ। ਨਹੀਂ, ਮੈਂ ਆਪਣੀ ਇੱਥੇ ਜਦੋਂ ਜ਼ਮੀਨ ਖਰੀਦੀ, ਮੈਂ ਸਤਾਈ ਅਠਾਈ ਕਿੱਲੇ ਇੱਕ ਵਾਰੀ ਇਕੱਠੇ, ਜਦੋਂ ਮੈਂ ਕੋਰਟ ਵਿੱਚ ਗਿਆ, ਮੈਨੂੰ ਇਹ ਕਹਿੰਦਾ ਵੀ ਅਠਾਈ ਕਿੱਲੇ ਜ਼ਮੀਨ ਗੁਰੂ ਗ੍ਰੰਥ ਸਾਹਿਬ ਦੇ ਨਾਂ ਚੜ੍ਹਾਉਣ ਲੱਗੇ ਤੁਸੀਂ, ਕੱਲ੍ਹ ਨੂੰ ਕੀ ਪਤਾ ਕਿੱਦਾਂ ਦਾ ਸਮਾਂ ਆਉਣਾ। ਮੈਂ ਕਿਹਾ ਨਹੀਂ, ਸੋਚ ਦਾ ਹੀ ਫਰਕ ਹੈ, ਮੇਰੇ ਨਾਂ ਬੋਲੇ ਕਿ ਗੁਰੂ ਗ੍ਰੰਥ ਸਾਹਿਬ ਦੇ ਨਾਂ ਬੋਲੇ। ਨਹੀਂ ਬੋਲਦੀ ਤੈਨੂੰ ਕੀ ਫਰਕ ਪੈਂਦਾ, ਮੇਰੇ ਨਾਂ ਬੋਲਦੀ, ਮੇਰੀ ਅਠਾਈ ਤੀਹ ਬੱਤੀ ਪੈਂਤੀ ਕਿੱਲੇ ਜ਼ਮੀਨ, ਲੈ ਦੱਸ ਕੀ ਹੋ ਜਾਣਾ ਸੀ ਇਹਦੇ ਨਾਲ। ਬਸ ਐਵੇਂ ਹੀ ਚੌੜੇ ਹੋ ਗਏ ਵੀ ਬੱਲੇ ਬੱਲੇ ਮੇਰੇ ਨਾਲ। ਮੈਂ ਅੱਜ ਤੱਕ ਇੰਨੇ ਸਾਲ ਹੋ ਗਏ ਮੈਨੂੰ ਗੱਡੀਆਂ 'ਚ ਬਹਿੰਦਿਆਂ, ਪੱਚੀ ਸਾਲ, ਇੱਕ ਗੱਡੀ ਮੇਰੇ ਨਾਲ ਨਹੀਂ ਬੋਲੀ, ਮੇਰੇ ਨਾਂ ਨਹੀਂ ਬੋਲੀ, ਹੈ ਹੀ ਨਹੀਂ, ਕਿਤੇ ਨਹੀਂ। ਸਾਰੀ ਜ਼ਿੰਦਗੀ ਸੌਖੇ ਰਹੇ ਆ, ਪਰ ਇੱਕ ਚੀਜ਼ ਮੇਰੇ ਨਾਂ ਨਹੀਂ ਬੋਲਦੀ। ਇਹਦੇ ਨਾਲ ਹੁੰਦਾ ਕੀ ਹੈ?
ਗੁਰੂ ਸਾਹਿਬ ਸਾਡੇ ਨੇ। ਹੁਣ ਆ ਬੀਬੀਆਂ ਦੇ ਨਾਂ ਕਿੰਨੀਆਂ ਦੇ ਨਾਂ ਨਹੀਂ ਹੈ ਕੁਛ ਚੇਤਾ ਕਰੋ। ਬੀਬੀਆਂ ਨੇ ਪਹਿਲਾਂ ਪਿਓ ਦੇ ਨਾਂ ਹੁੰਦਾ, ਵਿਆਹੀਆਂ ਜਾਂਦੀਆਂ ਨੇ, ਸਾਰਾ ਕੁਝ ਘਰ ਵਾਲੇ ਦੇ ਨਾਂ ਹੁੰਦਾ, ਮੁੜ ਕੇ ਮੁੰਡੇ ਦੇ ਨਾਂ ਚੜ੍ਹ ਜਾਂਦਾ। ਬੀਬੀਆਂ ਦੇ ਨਾਂ ਕੀ ਹੁੰਦਾ? ਪਰ ਪਤਾ ਕੀ ਕਹਿੰਦੀਆਂ? ਪਿਓ ਤੇ ਮੇਰਾ ਹੀ ਹੈ। ਅੱਛਾ, ਫਿਰ ਘਰ ਵਾਲੇ ਵਾਸਤੇ ਕੀ ਸੋਚਦੀਆਂ? ਵੀ ਘਰ ਵਾਲਾ ਤੇ ਮੇਰਾ ਹੀ ਹੈ। ਤੇ ਪੁੱਤ ਵਾਸਤੇ ਕੀ ਸੋਚਦੀਆਂ? ਵੀ ਪੁੱਤ ਤੇ ਮੇਰਾ ਹੀ ਹੈ। ਤੇ ਮੈਂ ਸੋਚਦਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮੇਰੇ ਹੀ ਨੇ। ਬਸ ਸੋਚ ਹੈ ਨਾ ਤੁਹਾਡੀ, ਤੁਹਾਡੀ ਸੋਚ ਹੈ, ਬਸ ਸੋਚਣਾ ਹੈ ਤੁਸੀਂ। ਸਾਰੀ ਜ਼ਿੰਦਗੀ ਬੰਦਾ ਵੀ ਨਾ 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 ਐ ਨਾ ਹੋ ਜੇ, ਇਨਸਿਕਿਉਰਿਟੀ ਹੁੰਦੀ ਹੈ, ਇਹ ਭਰੋਸਾ ਨਹੀਂ ਹੁੰਦਾ। ਮੈਂ ਭੁੱਖਾ ਮਰ ਜਾਵਾਂਗਾ, ਨਹੀਂ, ਭਰੋਸਾ ਰੱਖੋ, ਮੈਂ ਭੁੱਖਾ ਨਹੀਂ ਮਰਦਾ। ਮੈਨੂੰ ਮੈਨੂੰ ਐ ਨਾ ਹੋ ਜੇ, ਮੇਰੇ ਨਾਲ ਐ ਨਾ ਹੋ ਜੇ, ਆਹੀ ਸੋਚੀ ਜਾਓ ਸਾਰੀ ਜ਼ਿੰਦਗੀ। ਇਨਸਿਕਿਉਰਿਟੀ ਚ ਜੀਓਗੇ, ਬੇਭਰੋਸੇ, ਭਰੋਸਾ ਹੀ ਨਹੀਂ। ਮੈਂ ਭੁੱਖਾ ਨਹੀਂ ਮਰਦਾ, ਮੈਨੂੰ ਰੋਟੀ ਮਿਲ ਜਾਣੀ ਹੈ, ਭਰੋਸਾ ਨਹੀਂ ਹੈ। ਸਾਰੀ ਜ਼ਿੰਦਗੀ ਬੰਦਿਆਂ ਦੀ ਇਦਾਂ ਦੀ ਲੰਘ ਜਾਂਦੀ। ਤਾਂ ਕਰਕੇ ਮੈਂ ਇਹ ਅਰਜ਼ ਕਰ ਰਿਹਾ ਕਿ ਸਮਝੋ ਇਸ ਟੌਪਿਕ ਨੂੰ, ਇਸ ਵਿਸ਼ੇ ਨੂੰ ਸਮਝੋ, ਸੋਚ ਬਦਲੋ। ਬਦਲੀ ਨਜ਼ਰ ਨਜ਼ਾਰੇ ਬਦਲ ਗਏ, ਜ਼ਿੰਦਗੀ ਦੇ ਨਜ਼ਾਰੇ ਬਦਲੇ। ਨਜ਼ਾਰੇ ਨਜ਼ੂਰੇ ਕਿਤੇ ਨਹੀਂ ਹੁੰਦੇ, ਨਜ਼ਾਰੇ ਤੇ ਲੈਣੇ ਪੈਂਦੇ ਆ। ਨਜ਼ਾਰੇ ਹੁੰਦੇ ਨਹੀਂ, ਨਜ਼ਾਰੇ ਤੇ ਆਪ ਲੈਣੇ ਪੈਂਦੇ ਆ। ਨਾ ਲਓ, ਲੈ ਲਓ, ਸੋਚੀ ਜੋ ਬੈਠੇ ਸਾਰੀ ਜ਼ਿੰਦਗੀ ਖਰਾਬ ਕਰ ਲਓ, ਫਾਲਤੂ ਸੋਚੋ। ਤੇ ਚਾਹੇ ਤੁਸੀਂ ਆਪਣੇ ਆਪ ਵਿੱਚ ਆਨੰਦ 'ਚ ਰਹਿਣਾ ਸਿੱਖ ਲਓ। ਤਾਂ ਹੀ ਤੇ ਆਪਾਂ ਕਹਿੰਦੇ ਆ ਵੀ ਕਲਗੀਆਂ ਵਾਲੇ ਦੀ ਕੋਈ ਰੀਸ ਨਹੀਂ ਕਰ ਸਕਦਾ। ਰਾਤ ਮੈਂ ਗੱਲ ਕਰਦਾ ਸੀ ਨਾ ਵੀ ਵੱਡੇ ਬੰਦਿਆਂ ਦੀ ਵੱਡੀ ਸੋਚ ਹੁੰਦੀ ਹੈ, ਸੋਚ ਵੱਡੀ ਰੱਖੋ। ਕੰਡਿਆਂ ਤੇ ਪੈ ਕੇ ਵੀ ਚੜ੍ਹਦੀ ਕਲਾ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਆ ਅਸੀਂ ਖੁਸ਼ ਹਾਂ, ਅਸੀਂ ਕਾਇਮ ਹਾਂ। ਤੇ ਸਾਡੇ ਕੋਲੇ ਸਾਰਾ ਕੁਝ ਹੁੰਦਿਆਂ ਹੋਇਆਂ ਵੀ ਅਸੀਂ ਦੁਖੀ ਹਾਂ, ਅਸੀਂ ਪਰੇਸ਼ਾਨ ਰਹਿੰਦੇ ਹਾਂ। ਉਹਦੇ ਚਰਨਾਂ ਵਿੱਚ ਹਮੇਸ਼ਾ ਆਉਣਾ ਹੀ ਸ਼ੁਕਰਾਨਾ ਕਰਨ ਵਾਸਤੇ ਚਾਹੀਦਾ, ਸ਼ੁਕਰੀਆ ਕਰਨ ਲਈ ਆਉਣਾ ਚਾਹੀਦਾ। ਕਿੰਨਾ ਚੰਗਾ ਲੱਗਦਾ ਬੱਚਾ ਜਦੋਂ ਤੁਹਾਡਾ thank you ਕਰਨ ਆਉਂਦਾ ਵੀ ਡੈਡੀ, ਪਿਤਾ ਜੀ ਮੈਨੂੰ ਬਾਹਰ ਭੇਜਿਆ, ਕਿੰਨਾ ਧੰਨਵਾਦ ਤੁਹਾਡਾ। ਪਿਤਾ ਜੀ ਮੋਟਰਸਾਈਕਲ ਲੈ ਕੇ ਦਿੱਤਾ, ਤੁਹਾਡਾ ਕਿੰਨਾ ਧੰਨਵਾਦ ਕਰਾਂ। ਡੈਡੀ ਮੈਨੂੰ ਗੱਡੀ ਲੈ ਦਿੱਤੀ, ਤੇਰਾ ਕਿੰਨਾ ਧੰਨਵਾਦ ਕਰਾਂ। ਪਿਤਾ ਜੀ ਮੈਨੂੰ ਪੜ੍ਹਾਤਾ, ਤੁਹਾਡਾ ਕਿੰਨਾ ਧੰਨਵਾਦ ਕਰਾਂ ਮੈਂ।
ਧੰਨਵਾਦੀ ਹੋਣਾ, ਸ਼ੁਕਰਗੁਜ਼ਾਰ ਹੋਣਾ ਤੇ ਮੰਗਤੇ ਬਣੇ ਰਹਿਣਾ, ਮੰਗੀ ਜਾਣਾ ਮੰਗੀ ਜਾਣਾ, ਪਿਛਲੀਆਂ ਦਾਤਾਂ ਭੁੱਲ ਜਾਣੀਆਂ, ਫਿਰ ਹੋਰ ਮੰਗ ਲੈਣਾ। ਜਦੋਂ ਉਹ ਮਿਲ ਗਿਆ ਫਿਰ ਹੋਰ ਮੰਗ ਲੈਣਾ, ਫਿਰ ਹੋ ਮਿਲ ਗਿਆ ਫਿਰ ਹੋਰ ਮੰਗ ਲੈਣਾ। ਗੁਰ ਮੰਗਤੇ ਨਾ ਬਣੀਏ, ਸ਼ੁਕਰਗੁਜ਼ਾਰ ਹੋਈਏ। ਜਦੋਂ ਗੁਰਦੁਆਰਾ ਸਾਹਿਬ ਜਾਓ, ਕੀ ਕਰਨ ਚੱਲੇ ਆ? ਸ਼ੁਕਰਾਨਾ ਕਰਨ ਚੱਲੇ ਆ। ਬਸ ਸ਼ੁਕਰਾਨੇ ਦੇ ਭਾਵ ਮਨ 'ਚ ਆਉਣ ਨਾਲ ਮਨ ਟਿਕਦਾ ਬਹੁਤ ਹੈ, ਸ਼ਾਂਤ ਬਹੁਤ ਹੁੰਦਾ ਹੈ। ਮੰਗਣ ਦੇ ਭਾਵ ਨਾਲ, ਸਵਾਰਥ ਦੇ ਭਾਵ ਨਾਲ ਮਨ ਬੇਚੈਨ ਹੁੰਦਾ। ਜਦੋਂ ਮੰਗਣਾ ਹੈ ਮਨ ਬੇਚੈਨ ਹੋਣਾ ਹੈ, ਜਦੋਂ ਸ਼ੁਕਰਾਨਾ ਕਰਨਾ ਹੈ ਮਨ ਸ਼ਾਂਤ ਹੋਣਾ ਹੈ। ਯਾਦ ਰੱਖਣਾ, ਮਨ ਹਮੇਸ਼ਾ ਸ਼ੁਕਰਾਨੇ ਵੇਲੇ ਟਿਕਦਾ ਹੈ। ਸਾਹ ਆ ਰਹੇ ਨੇ, ਲੈ ਥੋੜਾ ਰਹੇ ਆ, ਜੇ ਬੰਦੇ ਦੇ ਵੱਸ ਹੋਵੇ ਤੇ ਸਾਹ ਲਈ ਜਾ, ਫਿਰ ਮਰੇ ਹੀ ਕੋਈ ਨਾ ਇੱਥੇ। ਸਾਹ ਲੈ ਨਹੀਂ ਰਹੇ, ਸਾਹ ਆ ਰਹੇ ਨੇ। ਹਮ ਆਦਮੀ ਹਾਂ ਇਕਦਮੀ, ਮੋਹਲਤ ਮੋਹਤ ਨਾ ਜਾਣਾ। ਦਮ ਆ ਰਿਹਾ ਤਾਂ ਹੀ ਆਦਮੀ, ਦਮ ਆ ਰਿਹਾ ਆਦਮੀ, ਨਹੀਂ ਤੇ ਇਹ ਤਨ ਹੋਏਗੋ ਭਸਮ ਕੀ ਢੇਰੀ, ਰਾਖ ਦੀ ਢੇਰੀ ਆ ਅਸੀਂ।